ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਅੱਜ ਸੰਡੇ ਸੀਗਾ ਹਨਾ, ਸਵੇਰੇ ਮੈਂ ਉੱਠੀ, ਚਲੋ ਘਰ ਦਾ ਕੰਮ ਕਾਰ ਕੀਤਾ ਤੇ ਫਿਰ ਨਾ ਲਾਈਟ ਹੈ ਨਹੀਂ ਸੀ ਸਾਡੇ ਘਰ। ਮਤਲਬ ਕਈ ਵਾਰੀ ਹੁੰਦਾ ਕਿ ਸ਼ਹਿਰ 'ਚ ਲਾਈਟ ਨਹੀਂ ਹੁੰਦੀ, ਵੈਸੇ ਤਾਂ ਬਹੁਤ ਘੱਟ ਹੀ ਜਾਂਦੀ ਹੈ। ਤੇ ਲਾਈਟ ਨਾ ਹੋਣ 'ਤੇ ਫਿਰ ਬਾਅਦ ਵਿੱਚੋਂ ਕੰਮ ਕਾਰ ਤੇ ਕਰਨਾ ਸੀਗਾ ਹਨਾ। ਚਲ ਕੱਪੜੇ ਕੁਪੜੇ ਵਾਸ਼ ਕਰ ਦਿੱਤੇ, ਹੈਲਪਰ ਆਉਂਦੀ ਹੈ, ਚਲੋ ਉਹਨੇ ਕਰ ਦਿੱਤੇ। ਤੇ ਮੈਂ ਕਿਹਾ ਚਲ ਲਾਈਟ ਆ ਗਈ, ਮੈਂ ਕਿਹਾ, ਉਹ ਕਹਿੰਦੀ ਮੈਂ ਇੱਦਾਂ ਹੀ ਛੱਤ 'ਤੇ ਰੱਖ ਆਉਂਦੀ ਹਾਂ। ਮੈਂ ਕਿਹਾ ਨਹੀਂ ਨਹੀਂ, ਤੂੰ ਰਹਿਣ ਦੇ, ਲਾਈਟ ਆ ਗਈ, ਆਪਾਂ ਉੱਤੋਂ ਮਸ਼ੀਨ 'ਚ ਸਪਿਨ ਕਰ ਲੈਂਦੇ ਹਾਂ। ਮੈਂ ਪਹਿਲੇ ਹੀ ਹਲੇ ਪਾਏ ਸੀਗੇ ਹੈ ਨਾ, ਅਤੇ ਉਹ ਵੀ ਹਾਲੇ ਕੰਮ ਕਰ ਰਹੀ ਸੀਗੀ ਅਤੇ ਉਸ ਤੋਂ ਬਾਅਦ ਨਾ ਲਾਈਟ ਚਲੀ ਗਈ। ਮੈਨੂੰ ਨਹੀਂ ਪਤਾ ਸੀ ਕਿ ਬਾਹਰ ਸਾਡੇ ਘਰ ਦੇ, ਮੈਂ ਕਈ ਵਾਰੀ ਪੇੜ ਦਿਖਾਇਆ, ਉਹ ਪੇੜ ਨੂੰ ਕਟਵਾ ਰਹੇ ਸੀ। ਉੱਦਾਂ ਮੈਂ ਦੇਖ ਲਿਆ ਕਿ ਪੇੜ ਕੱਟਦੇ ਪਏ ਆ। ਅਤੇ ਵੀ ਇਹਨਾਂ ਨੇ ਲਾਈਟ ਆਈ ਅਤੇ ਇਹਨਾਂ ਨੇ ਨਾ ਫਿਰ ਲਾਈਟ ਬੰਦ ਕਰ ਦਿੱਤੀ ਅਤੇ ਪੇੜ ਨੂੰ ਕਟਵਾਉਣਾ ਸ਼ੁਰੂ ਕਰ ਦਿੱਤਾ। ਪੇੜ ਦਾ ਇੱਕ ਟਾਹਣਾ ਟੁੱਟ ਕੇ ਐਨ ਬਾਹਰ ਹੈਗਾ ਜੀ ਟਰਾਂਸਫਾਰਮਰ। ਦੇਖੋ, ਇੰਨੇ ਗਿਆਰਾਂ ਹਜ਼ਾਰ, ਪਤਾ ਨਹੀਂ ਗਿਆਰਾਂ ਸੌ ਕਿੰਨੇ ਵੋ ਵੋਲਟ ਦੀ ਲਾਈਟ ਹੁੰਦੀ ਆ ਉੱਤੇ, ਅਤੇ ਉਹਦੇ ਉੱਤੇ ਗਿਰ ਗਿਆ। ਅਤੇ ਇਹਨਾਂ ਨੇ ਵੀ ਪਤਾ ਕੀ ਕੀਤਾ, ਲੇਡੀਜ਼ ਤੁਹਾਨੂੰ ਪਤਾ ਦਿਮਾਗ ਕਿੰਨੇ ਕੁ ਹੁੰਦੇ, ਪੌੜੀ ਲਾ ਲਈ। ਪੌੜੀ ਲਾ ਕੇ ਟਰਾਂਸਫਾਰਮਰ ਤੋਂ ਬਈਏ ਨੂੰ ਕਹਿੰਦੀ ਆ ਕਿ ਤੂੰ ਸੋਟੇ ਦੇ ਨਾਲ ਨਾ ਟਾਹਣਾ ਪਿੱਛੇ ਸੁੱਟ ਦੇ। ਅਤੇ ਜਦੋਂ ਉਹਨੇ ਸੋਟਾ ਮਾਰਿਆ ਅਤੇ ਅੱਗ ਦੇ ਭਾਂਬੜ ਤੇ ਮੱਚਣੇ ਹੀ ਸੀਗੇ। ਮੈਂ ਤਾਂ ਕਿਚਨ 'ਚ ਸੀ, ਇੰਨੀ ਲਾਈਟ ਹੋਈ ਨਾ, ਮੈਂ ਕਿਹਾ ਚਲੋ ਵੀ ਅੱਗ ਲੱਗ ਗਈ ਬਾਹਰ ਸ਼ਾਇਦ ਹੈ ਨਾ। ਬਾਅਦ 'ਚੋਂ ਜਦੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਨਾ, ਹੋਸਪਿਟਲ ਲੈ ਜਾਓ, ਹੋਸਪਿਟਲ ਲੈ ਜਾਓ, ਫਿਰ ਪਤਾ ਲੱਗਾ ਕਿ ਬਾਹਰ ਤੇ ਇੱਕ ਬੰਦਾ ਡਿੱਗ ਗਿਆ। ਉਹ ਜਿਹੜਾ ਬੰਦਾ ਭਈਆ ਸੀ, ਉਹ ਵਿਚਾਰਾ ਨੀਚੇ ਡਿੱਗਿਆ ਅਤੇ ਉਹਦਾ ਸਿਰ ਫਟ ਗਿਆ। ਉਹ ਤੇ ਸ਼ੁਕਰ ਕਰੋ ਭਾਈ ਬਈ ਉਹਦਾ ਬਚਾਅ ਹੋ ਗਿਆ। ਕਿਉਂ ਉਹ ਤੇ ਸ਼ੁਕਰ ਕਰੋ ਵੀ ਭਾਈ ਦਾ ਬਚਾਅ ਹੋ ਗਿਆ। ਕਿਵੇਂ ਬਚਾਅ ਹੋਇਆ ਜੀ? ਬਈ ਜਿਹੜਾ ਪੇੜ ਕੱਟਿਆ ਸੀ ਨਾ, ਉਹਦੇ ਪੱਤੇ ਤੇ ਟਾਹਣੀਆਂ ਸੀ ਉਹ। ਦੇਖੋ, ਟਰਾਂਸਫਾਰਮਰ ਬਹੁਤ ਉੱਚਾ ਹੁੰਦਾ, ਉਹਦੇ 'ਤੇ ਸੀੜ੍ਹੀ ਲਾਈ ਹੋਈ ਸੀ ਇਹਨਾਂ ਨੇ, ਤਾਂ ਉਹ ਤੋਂ ਥੱਲੇ ਗਿਰਿਆ, ਸਿਰ ਦੇ ਪਰਨੇ ਵੱਜਾ, ਉਹਦਾ ਸਿਰ 'ਤੇ ਫਟਿਆ, ਹੱਥ 'ਤੇ ਵੀ ਦਬਾਅ ਪਿਆ ਥੋੜ੍ਹੀ, ਚਲੋ ਚੋਟ ਤੇ ਆਈ ਹੋਣੀ ਆ। ਪਰ ਉਸ ਤੋਂ ਬਾਅਦ ਉਹ ਇੱਕ ਜਣੀ ਇਹਨਾਂ ਵਿੱਚੋਂ, ਲੇਡੀਜ਼ ਦੇ ਵਿੱਚੋਂ ਨਰਸ ਹੈਗੀ ਆ, ਉਹਨੇ ਫਟਾਫਟ ਉਹਦੀ ਡਰੈਸਿੰਗ ਕੀਤੀ, ਪੱਟੀ ਪੁੱਟੀ ਕੀਤੀ, ਉਹਨੂੰ ਹੋਸਪਿਟਲ ਲੈ ਗਈਆਂ, ਚੈੱਕਅਪ ਕਰਾਇਆ। ਹੁਣ ਸਾਡੀ ਵਿਚਾਰੀ ਲਾਈਟ ਬੰਦ। ਮੈਂ ਦੇਖੋ ਮਜਬੂਰ ਬੰਦਾ, ਮੈਂ ਤਾਂ ਆਪੇ ਅੱਜ ਵੀਡੀਓ ਰੀਲ ਬਣਾ ਕੇ ਦੱਸ ਦਿੰਦੀ ਹਾਂ। ਮੈਂ ਗਲੀ 'ਚ ਇੱਕ ਹੋਰ ਲੜਕਾ ਹੈਗਾ, ਸਾਰੇ ਤਕਰੀਬਨ ਚਲੋ ਪ੍ਰੈਸ਼ਰ ਗਰੁੱਪ ਦੀ ਤਰ੍ਹਾਂ ਹੀ ਕੰਮ ਕਰਦੇ ਆ ਕਿ ਲੀਡਰ ਤਾਂ ਹੁੰਦੇ ਕਿਸੇ ਨਾ ਕਿਸੇ ਪਾਰਟੀ 'ਚ। ਮੈਂ ਉਹਨੂੰ ਕਿਹਾ ਵੀ ਤੂੰ ਨਾ ਜਰਾ ਵੀ ਲਾਈਟ ਵਾਲਿਆਂ ਨੂੰ ਕਹਿ ਦੇ। ਮੈਂ ਇੱਕ ਦੋ ਹੋਰ ਨੂੰ ਕਿਹਾ, ਉਹ ਕਹਿੰਦੇ ਜੀ ਅਸੀਂ ਨਹੀਂ ਕਹਿਣਾ, ਸਾਰੇ ਡਰ ਗਏ ਵੀ ਲਾਈਟ ਇੱਦਾਂ ਖਰਾਬ ਹੋਈ ਆ ਜਾਂ ਇੱਦਾਂ।
ਅਤੇ ਭਾਈ ਨੂੰ ਵੀ ਅਜੇ ਮਤਲਬ ਕੁਛ ਹੋ ਨਾ ਜਾਵੇ। ਉਹ ਨਾ ਉਹਨੇ ਕੌਂਸਲਰ ਨੂੰ ਫੋਨ ਕੀਤਾ ਵੀ ਇੱਦਾਂ ਵੀ ਲਾਈਟ ਵਾਲੇ ਭਿਜਵਾ ਦਿਓ ਵੀ ਇੱਦਾਂ ਬੰਦਾ ਡਿੱਗਿਆ ਅਤੇ ਲਾਈਟ ਹੋਈ ਆ। ਉਹਨੇ ਡਾਇਰੈਕਟ ਲਾਈਟ ਨੂੰ ਨਹੀਂ ਫੋਨ ਕੀਤਾ। ਉਹ ਕਹਿੰਦੇ ਵੀ ਇਹ ਸਾਡੇ ਤੋਂ ਹੀ ਬੰਦਾ ਲੈ ਕੇ ਗਈਆਂ ਸੀ ਅਤੇ ਇੱਦਾਂ ਹੋ ਗਈ ਆ। ਉਹ ਵਿਚਾਰੇ ਲਾਈਟ ਠੀਕ ਕਰਾਉਣ ਆਏ, ਇੱਥੇ ਆ ਕੇ ਪਤਾ ਲੱਗਾ ਕਿ ਇਹਨਾਂ ਨੇ ਤਾਂ ਐਡਾ ਦੇ ਖਿਲਾਰਾ ਹੀ ਪਾ ਦੇਣਾ ਸੀਗਾ ਸਮਝੋ। ਹੁਣ ਵੀ ਮੈਨੂੰ ਨਹੀਂ ਲੱਗਦਾ ਇਹਨਾਂ ਦੇ ਫੇਸ ਐਕਸਪ੍ਰੈਸ਼ਨ ਤੋਂ ਵੀ ਇਹ ਕੋਈ ਗੱਲ ਨੂੰ ਮੰਨਣ ਨੂੰ ਤਿਆਰ ਹੋਣੀ ਆ। ਬਸ ਇੰਨਾ ਹੈ ਕਿ ਉਹਨਾਂ ਆ ਕੇ ਸਮਝਾਤਾ ਮਾੜਾ ਮੋਟਾ, ਤਾਂ ਉਹਨਾਂ ਨੇ ਵੀ ਇਹ ਕਿਹਾ ਕਿ ਵੀ ਜੇ ਬੰਦਾ ਮਰ ਜਾਂਦਾ ਤਾਂ ਫਿਰ ਕੀ ਬਣਦਾ ਤੁਹਾਡਾ। ਇਹ ਦੇਖੋ ਜਿਹੜੀਆਂ ਆਪ ਹੁਦਰੀਆਂ ਹੁੰਦੀਆਂ ਨਾ ਪਣ, ਉਹ ਮੈਂ ਇਹਦੇ ਤੋਂ ਪਰਮਿਸ਼ਨ ਲਈ, ਮੈਂ ਚੁੰਨੀ ਲਾਲ ਤੋਂ ਪਰਮਿਸ਼ਨ, ਮੈਂ ਫਲਾਣੇ ਤੋਂ ਪਰਮਿਸ਼ਨ ਲਈ, ਮਤਲਬ ਕਰਦੀਆਂ ਕੀ ਆ, don't know. ਫਿਰ ਦੇਖੋ ਅਸੀਂ ਸਰ ਤੋਂ ਪਰਮਿਸ਼ਨ ਲਈ, ਕਿਸੇ ਤੋਂ ਵੀ ਪਰਮਿਸ਼ਨ ਲਈ ਹੋਵੇ, ਉਹਨਾਂ ਨੇ ਇਹ ਥੋੜ੍ਹੀ ਕਿਹਾ ਕਿ ਤੁਸੀਂ ਇੱਕ ਬੰਦੇ ਨੂੰ ਉੱਤੇ ਚੜ੍ਹਾਓ। ਸਭ ਤੋਂ ਬਿਜਲੀ ਨੂੰ ਛੇੜਨ ਦਾ, ਕਿਉਂਕਿ ਮੈਂ ਚਲੋ ਬ ਰੱਬ ਸਬਾਬੀ ਬੰਦੇ ਦਾ ਬਚਾਅ ਹੋ ਗਿਆ, ਪਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਬਈ ਮੇਰੇ ਕਹਿਣ ਦਾ ਮੋਟਿਵ ਇਹ ਹੈ, ਰੀਲ ਬਣਾਉਣ ਦਾ ਮੋਟਿਵ ਇਹ ਹੈ ਵੀ ਅੱਗੇ ਤੋਂ ਬਾਅਦ ਕੋਈ ਵੀ ਬੰਦਾ ਹੋਵੇ, ਚਾਹੇ ਬਿਜਲੀ ਜਿੱਥੇ ਇਲੈਕਟ੍ਰੀਸਿਟੀ ਦਾ ਕੰਮ ਹੈ ਨਾ, ਸਭ ਤੋਂ ਪਹਿਲਾਂ ਆਫਿਸ 'ਚ ਇਨਫੋਰਮ ਕਰੋ ਬਿਜਲੀ ਬੋਰਡ ਵਾਲਿਆਂ ਨੂੰ। ਉਹਨਾਂ ਦੇ ਬੰਦੇ ਆ ਕੇ ਖੜ੍ਹੇ ਹੋਣ, ਉਹਨਾਂ ਨੂੰ ਸਾਰੀ ਨੌਲੇਜ ਹੈ, ਉਹ ਆਪਣੀਆਂ ਤਾਰਾਂ ਕੱਟ ਦੇਣ ਜਾਂ ਸਪਲਾਈ ਪਿੱਛੋਂ ਬੰਦ ਕਰ ਦੇਣ, ਫਿਰ ਤੁਸੀਂ ਪੇੜ ਕਟਵਾ ਲਓ। ਅਤੇ ਉਹ ਟਾਹਣਾ ਡਿੱਗਾ, ਜੇ ਟਰਾਂਸਫਾਰਮਰ ਹੀ ਸੜ ਜਾਂਦਾ, ਜਿਨ੍ਹਾਂ ਦੇ ਆਂਢੀ ਗੁਆਂਢੀ, ਚਲੋ ਸਾਡੇ ਘਰ ਸੀ, ਆਪਾਂ ਡਰਦੇ ਨਹੀਂ ਇਹਨਾਂ ਤੋਂ ਵੀ ਰੀਲ ਬਣਾਉਂਦੇ, ਅਤੇ ਨੁਕਸਾਨ ਕਿਹਨਾਂ ਦੇ ਹੋਣੇ ਸੀਗੇ? ਸਾਡੇ ਸਾਰਿਆਂ ਦੇ। ਹੈਂ, ਟਰਾਂਸਫਾਰਮਰ ਬਹੁਤ ਜ਼ੋਰ ਦੀ ਪਟਾਕਾ ਪੈਂਦਾ। ਅਤੇ ਜਿਹੜੀਆਂ ਜਿਹੜੇ ਲੋਕ ਨਾ ਬੇਫਜ਼ੂਲ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਚੈਰਿਟੀ ਵਰਕ ਕਰਦੇ ਆ ਜਾਂ ਫਲਾਣਾ ਅਸੀਂ ਕੰਮ ਕਰੇਂਗੇ, ਇਹ ਕਰੇਂਗੇ, ਵੋ ਕਰੇਂਗੇ, ਨਹੀਂ ਕਰਨੇ ਚਾਹੀਦੇ। ਜਿੰਨੀ ਦੇਰ ਉਸ ਪਰਟੀਕੂਲਰ ਆਫਿਸ ਨੂੰ ਇਨਫੋਰਮ ਨਾ ਕਰੋ, ਉੱਥੇ ਜਾ ਕੇ ਇਹ ਨਾ ਦੇਖੋ ਵੀ ਹਾਂਜੀ ਵੀ ਭਾਅ ਜੀ ਅਸੀਂ ਆਹ ਪੇੜ ਕਟਵਾਉਣਾ ਅਤੇ ਤੁਸੀਂ ਲਾਈਟ ਥੋੜ੍ਹੀ ਦੇਰ ਬੰਦ ਕਰ ਦਿਓ ਅਤੇ ਸਪਲਾਈ ਪਿੱਛੋਂ ਬੰਦ ਹੋਏਗੀ। ਇੱਥੇ ਉਹ ਟਰਾਂਸਫਾਰਮਰ ਦਾ ਉਹ ਗਰਿੱਡ ਜਿਹਾ ਨੀਚੇ ਸੁੱਟ ਕੇ ਅਤੇ ਪਿੱਛੋਂ ਤਾਂ ਸਪਲਾਈ ਆ ਹੀ ਰਹੀ ਹੈ। ਅਤੇ ਪਟਾਕੇ ਵੀ ਇੰਨੇ ਪਏ ਨਾ, ਮੈਂ ਦੱਸ ਹੀ ਨਹੀਂ ਸਕਦੀ। ਜਿਹੜੇ ਨਾਲ ਦੇ ਘਰ ਆ, ਮੇਰੇ ਵਰਗੇ ਦੇ ਤਰਾਹ ਪੈ ਗਏ ਸਭ ਦੇ ਕਿ ਹਾਏ ਹੋ ਕੀ ਗਿਆ। ਬਸ ਅੱਜ ਤਾਂ ਨਾ ਬਾਲ ਬਾਲ ਹੀ ਬਚੇ। ਘਰ ਤੇ ਜਿਨ੍ਹਾਂ ਦੇ ਸਾਹਮਣੇ ਆ ਉਹਨਾਂ ਨੂੰ ਡਰ ਹੁੰਦਾ, ਬਿਜਲੀ ਦੀ ਸਪਲਾਈ ਆ ਰਹੀ ਆ, ਉਹ ਨਜ਼ਦੀਕ ਹੈ। ਜਿਹੜੇ ਪਹਿਲੇ ਦੂਜੇ ਤੀਜੇ ਕਨੈਕਸ਼ਨ ਹੋਣਗੇ ਉਹਨਾਂ ਦਾ।